ਕੋਈ ਗੱਲ ਨਹੀਂ, ਜਾਨੀ ਆ ਉਧਰ, ਉਹਦੀ ਤੇਲ ਚੰਬ ਤੇ ਮੈਂ ਕਰਕੇ ਆਉਣੀ ਆ। ਏਦਾਂ ਨਹੀਂ ਇਹਨਾਂ ਨਾਲ ਸੂਤਰ ਬਹਿਣਾ। ਅੱਜ ਇਹ ਗੱਲਾਂ ਕੀਤੀਆਂ ਵਾ, ਕੱਲ ਨੂੰ ਹੋਰ ਗੱਲਾਂ ਕਰਨਗੇ, ਪਤਾ ਲੱਗਣਾ ਹੀ ਆ।
ਦੂਜਿਆਂ ਨੂੰ ਅੰਦਰ ਬਹਿ ਕੇ ਗੱਲ ਕਰਦੇ ਆ।
ਮੈਂ ਅੰਦਰ ਨੀ ਗਾ ਜਾਣਾ। ਆਪਣੀਆਂ ਕੁੜੀਆਂ ਨੂੰ ਨਾ ਕੂਣ ਬੋਲਣ ਦੀ ਅਕਲ ਦਓ, ਭਲਕੇ ਬਗਾਨੇ ਘਰ ਜਾਣਾ ਵਾ।
ਕੁੜੀਆਂ ਨੇ ਕਿਹਾ ਕੀ ਆ?
ਕਿਹਾ ਕੀ ਆ, ਉਹਨੂੰ ਪੁੱਛ ਲਓ ਹਾਂ ਜਿਹੜੀ ਕਹਿ ਕੇ ਆਈ ਆ।
ਹਾਂ,
ਮੇਰੇ ਮੁੰਡੇ ਨੂੰ ਬੜੀਆਂ ਗੱਲਾਂ ਕੀਤੀਆਂ, ਰੋਣ ਡਿਆ ਵਾ ਘਰ ਉਹ। ਅੱਜ ਤੋਂ ਬਾਅਦ ਜੇ ਕੋਈ ਵੱਧ ਘੱਟ ਉਹਨੇ ਗੱਲ ਕੀਤੀ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਆ।
ਭਾਬੀ ਰਮਨ ਨਾਲ ਨਾ ਗੱਲ ਕਰਿਓ ਕਿ ਮੇਰੇ ਵੱਲੋਂ ਉਹ ਘਰ ਆਇਆ ਸੀ, ਉਹਨੂੰ ਨਹੀਂ ਆ ਦੱਸਣਾ ਸੀ ਤੇ ਅਸੀਂ ਰਿਸ਼ਤਾ ਕਰਾਉਂਦੇ ਆ ਜਾਂ ਕਿੱਦਾਂ ਵਾ, ਠੀਕ ਆ ਕਿ ਨਹੀਂ? ਜੇ
ਚਲੋ ਠੀਕ ਆ, ਜੇ ਤੁਸੀਂ ਵੀ ਨਹੀਂ ਕੀ ਗੱਲ ਕਰਦੇ ਫਿਰ ਮੈਂ ਸਾਨੂੰ ਗੱਲ ਕਰਨ ਦੀ ਵੀ ਕੀ ਲੋੜ ਵਾ।
ਕੱਲ ਨਾ ਮੈਂ ਰਮਨ ਨਾਲ ਗੱਲ ਕਰਕੇ ਨਾ ਬੜੀ ਗਲਤੀ ਕਰ ਬੈਠਾ ਵਾਂ। ਉਹ ਤੇ ਸਾਫ਼-ਸਾਫ਼ ਹੀ ਕਹੀ ਜਾਣ ਡਈ ਆ ਕਿ ਨਹੀਂ ਰਿਸ਼ਤਾ ਕਰਾਉਣਾ, ਨਹੀਂ ਕਰਾਉਣਾ, ਪਰ ਮੈਨੂੰ ਪਤਾ ਨਾ ਵੀ ਭਰਾ ਸਾਡਾ ਸਿਰ ਤੇ ਨਹੀਂ ਆ, ਇਹ ਸਾਰੇ ਕੰਮ ਸਾਨੂੰ ਕਰਨੇ ਪੈਣੇ ਆ। ਜੇ ਕੁੜੀਆਂ ਨੇ ਕੋਈ ਗਲਤ ਸਟੈਪ ਚੁੱਕਿਆ ਤੇ ਲੋਕਾਂ ਨੇ ਮੈਨੂੰ ਗੱਲਾਂ ਕਰਨੀਆਂ, ਇਹਦਾ ਕੀ ਜਾਣਾ ਵਾ। ਮੇਰਾ ਇਰਾਦਾ ਏਦਾਂ ਵਾ ਵੀ ਭਾਬੀ ਨਾਲ ਜਾ ਕੇ ਗੱਲ ਕਰਦਾ ਵਾ ਵੀ ਭਾਬੀ ਰਿਸ਼ਤਾ ਬੜਾ ਵਧੀਆ ਈ ਓ ਤੇ ਛੱਡਣ ਵਾਲਾ ਨਹੀਂ ਆ। ਨਾਲੇ ਉਹ ਕਹਿੰਦੇ ਆ ਵੀ ਅਸੀਂ ਲੈਣਾ ਦੇਣਾ ਕੱਖ ਨਹੀਂ ਆ, ਸਿਰਫ ਸਾਨੂੰ ਕੁੜੀ ਕੁੜੀ ਚਾਹੀਦੀ ਆ। ਏਦਾਂ ਹੀ ਕਰਦਾ ਵਾਂ, ਜਾ ਕੇ ਭਾਬੀ ਨਾਲ ਗੱਲ ਕਰਦਾ ਵਾਂ। ਪਤਾ ਨਹੀਂ ਭਾਬੀ ਘਰ ਹੈ ਵੀ ਆ ਕਿ ਨਹੀਂ, ਕੁੜੀਆਂ ਹੀ ਆ ਕੱਲੀਆਂ ਘਰ। ਭਾਬੀ ਜੀ
ਹਾਂਜੀ,
ਕਿੱਧਰ ਜੇ?
ਇੱਥੇ ਬੈਠੇ ਜੇ।
ਅੱਛਾ, ਸਤਿ ਸ਼੍ਰੀ ਅਕਾਲ।
ਸੋਨੂੰ ਅੱਜ ਇੱਥੇ ਆ ਜਾ, ਮੈਂ ਇੱਥੇ ਬੈਠੀ ਆ, ਇੱਥੇ ਆ ਜਾ, ਲੰਘੇਗਾ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ, ਵਧੀਆ।
ਉਹ ਮੈਂ ਨਾ ਆਇਆ ਹਾਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ, ਆਪਣੇ ਨਾ ਨਵ ਦੇ ਰਿਸ਼ਤੇ ਬਾਰੇ ਕੋਈ ਡਿਆ ਸੀ ਬੰਦਾ ਪੁੱਛਣ,
ਦੱਸੋ। ਅੱਛਾ
ਤੇ ਮੈਂ ਕਿਹਾ ਮੈਂ ਭਾਬੀ ਨਾਲ ਗੱਲਬਾਤ ਕਰਕੇ ਤੇ ਫਿਰ ਦੱਸੂਗਾ ਤੁਹਾਨੂੰ ਵੀ ਰਿਸ਼ਤਾ ਕਰਨਾ ਕਿ ਨਹੀਂ ਕਰਨਾ।
ਅੱਛਾ,
ਤੇ ਕਰਨਾ ਵਾ ਤੁਸੀਂ ਰਿਸ਼ਤਾ?
ਰਿਸ਼ਤਾ ਵੇਖ ਲਓ, ਜੇ ਤੇ ਚੰਗਾ ਵਾ ਮੁੰਡਾ ਤੇ ਜੇ ਦੱਸ ਪਾਈਏ ਤੇ ਵੇਖ ਲਓ ਕਰ ਦਾਂਗੇ।
ਪਤਾ ਗੱਲ ਕੀ ਆ, ਉਹ ਕਹਿੰਦੇ ਵੀ ਅਸੀਂ ਲੈਣਾ ਦੇਣਾ ਕੱਖ ਨਹੀਂ ਆ ਤੇ ਸਾਨੂੰ ਕੁੜੀ ਚਾਹੀਦੀ ਕੰਮ ਵਾਲੀ।
ਹੂੰ, ਅੱਛਾ। ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਦੱਸਦਾ ਵਾ ਵੀ ਉਹਨਾਂ ਦਾ ਪਿਓ ਹੈ ਨਹੀਂ ਸਿਰ ਤੇ, ਤੇ ਪੜ੍ਹੀ ਕੁੜੀ ਨਹੀਂ ਆ ਉਹ।
ਅੱਛਾ।
ਤੇ ਮੈਂ ਕਿਹਾ ਨਿੱਕੀ ਕੁੜੀ ਪੜ੍ਹਦੀ ਆ ਉਹਨਾਂ ਦੀ, ਤੇ ਇਹ ਵਿਚਾਰੀ ਸਿਲਾਈ ਕਢਾਈ ਦਾ ਕੰਮ ਕਰਦੀ ਆ।
ਹੂੰ ਹੂੰ
ਉਹ ਕਹਿੰਦੇ ਵੀ ਸਾਨੂੰ ਏਦਾਂ ਦੀ ਚਾਹੀਦੀ ਆ ਤੇ ਜਿਹੜਾ ਸਾਡੇ ਘਰ ਨੂੰ ਲੈ ਕੇ ਤੇ ਤੁਰ ਪਏ।
ਅੱਛਾ, ਠੀਕ ਠੀਕ ਆ।
ਤੇ ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨੀ ਆ,
ਇਹ ਤੋਂ ਵਧੀਆ ਹੋਰ ਕੀ ਚਾਹੀਦਾ?
ਫਿਰ ਗਾੜੀ ਗੱਲ ਤੋਰ ਦਈਏ।
ਜੇ ਤੇ ਮੁੰਡਾ ਠੀਕ ਆ ਤੇ ਫਿਰ ਗੱਲ ਅਹ, ਗਾੜੀ ਗੱਲ ਤੋਰੋ।
ਹਾਂਜੀ,
ਰਿਸ਼ਤੇ ਵੱਲੋਂ ਤੁਸੀਂ ਰਮਨ ਦੇ ਨਾਲ ਗੱਲ ਕੀਤੀ ਆ?
ਉਹ ਭਾਬੀ ਉਹਦੇ ਨਾਲ ਮੈਂ ਗੱਲ ਕੀਤੀ ਸੀ, ਪਰ ਜੇ ਤੁਹਾਨੂੰ ਉਹ ਪੁੱਛੇ ਨਾ ਵੀ ਮੇਰੇ ਵੱਲੋਂ ਵੀ ਆਇਆ ਸੀ, ਤੁਸੀਂ ਇਹ ਜਵਾਬ ਦਿਓ ਵੀ ਉਹ ਨਹੀਂ ਘਰ ਆਇਆ ਸਾਡੇ, ਠੀਕ ਆ ਨਾ?
ਹਾਂ, ਆਹੋ, ਠੀਕ ਆ।
ਆਹੋ, ਉਹ ਤੋਂ ਚੋਰੀ ਕੰਮ ਕਰਨਾ ਪੈਣਾ ਵਾ ਸਾਰਾ ਹੀ। ਜੇ ਉਹਨੂੰ ਕਦੇ ਪਤਾ ਲੱਗ ਗਿਆ ਤੇ ਇਹ ਨਾ ਵੀ ਰਿਸ਼ਤਾ ਹਟਦਾ। ਭਾਬੀ ਰਮਨ ਨਾਲ ਨਾ ਗੱਲ ਕਰਿਓ ਵੀ ਮੇਰੇ ਵੱਲੋਂ ਉਹ ਘਰ ਆਇਆ ਸੀ, ਉਹਨੂੰ ਨਹੀਂ ਦੱਸਣਾ ਸੀ ਤੇ ਅਸੀਂ ਰਿਸ਼ਤਾ ਕਰਾਉਂਦੇ ਆ ਜਾਂ ਕਿੱਦਾਂ ਵਾ, ਠੀਕ ਆ ਕਿ ਨਹੀਂ? ਜੇ
ਚਲੋ ਠੀਕ ਆ, ਜੇ ਤੁਸੀਂ ਵੀ ਨਹੀਂ ਕੀ ਗੱਲ ਕਰਦੇ ਫਿਰ ਮੈਂ ਸਾਨੂੰ ਗੱਲ ਕਰਨ ਦੀ ਵੀ ਕੀ ਲੋੜ ਵਾ।
ਜੇ ਤੁਹਾਨੂੰ ਬਾਈ ਚਾਂਸ ਗੱਲ ਕਰੇ ਵੀ ਨਾ ਤੇ ਤੁਸੀਂ ਆਖਿਓ ਵੀ ਨਹੀਂ ਨਹੀਂ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਸਾਨੂੰ ਤੇ ਫਲਾਣੇ ਪਿੰਡ ਦਾ ਬੰਦਾ ਰਿਸ਼ਤਾ ਕਰਾਉਣ ਡਿਆ ਵਾ।
ਹਾਂ, ਅੱਛਾ ਅੱਛਾ
ਆਹੋ, ਤੇ ਇਹ ਹੀ ਆ ਕਿ ਘਰ ਬੜਾ ਵਧੀਆ ਵਾ, ਡਬਲ ਸਟੋਰੀ ਕੋਠੀ ਕਾਠੀ ਪਾਈ ਉਹਨਾਂ ਨੇ, ਤੇ ਮੁੰਡਾ ਮੁਲਾਜ਼ਮ ਆ, ਤੇ ਉਹਦੀ ਨਾ ਮਾਂ ਨਹੀਂ ਆ ਠੀਕ, ਉਹ ਰਹਿੰਦੀ ਆ ਮੰਜੇ ਤੇ, ਤੇ ਉਹ ਕਹਿੰਦੇ ਵੀ ਸਿਰਫ ਸਾਨੂੰ ਨਾ ਘਰ ਸਾਂਭਣ ਵਾਲੀ ਕੁੜੀ ਚਾਹੀਦੀ ਆ।
ਅੱਛਾ, ਠੀਕ ਆ। ਹੂੰ। ਅੱਛਾ ਅੱਛਾ।
ਤੇ ਮੈਂ ਕਿਹਾ ਵੀ ਯਾਰ ਉਹ ਤੇ ਸਾਡੀ ਕੁੜੀ ਏਡੀ ਵਧੀਆ ਵਾ ਤੇ ਜਿੱਥੇ ਕਿਤੇ ਬਹਿ ਜੇ ਥਾਂ ਨਹੀਂ ਦਿਖਾਉਂਦੀ।
ਠੀਕ ਆ।
ਤੇ ਮੈਂ ਕਿਹਾ ਚੱਲ ਰਿਸ਼ਤਾ ਕਰਾ ਦਿੰਦੇ ਆ।
ਚਲੋ ਜੇ ਤੁਸੀਂ ਕਰਨ ਲੱਗੇ ਜੇ ਤੇ ਤੁਸੀਂ ਕਿਹੜਾ ਮਾੜਾ ਮੁੰਡਾ ਲੱਭਣਾ ਆ, ਘਰ ਬਾਹਰ ਕਿਹੜਾ ਮਾੜਾ ਲੱਭਣਾ ਆ, ਤੇ ਆਪਣੇ ਤੇ ਇਹ- ਇਹੋ ਕੰਮ ਹੀ ਚਾਹੁੰਦੇ ਹੁੰਦੇ ਆ ਮੁੜ ਕੇ ਵੀ ਸਾਡੀ ਧੀ ਸੁਖੀ ਰਵੇ।
ਉਹ ਫੇਰ ਵੀ ਤੇ ਭਾਬੀ ਹੁਣ ਸਲਾਹ ਤੇ ਤੇਰੀ ਮੈਂ ਲੈਣੀ ਸੀ, ਹੁਣ ਤੇਰੇ ਪੁੱਛੋਂ ਬਗੈਰ ਥੋੜੀ ਮੈਂ ਤੇ ਹਾਂ ਕਰਨੀ ਸੀ।
ਨਹੀਂ ਠੀਕ ਆ, ਜੇ ਤੁਸੀਂ ਹੁਣ ਲੱਗੇ ਜੇ ਤੁਰਨ ਤੇ ਫਿਰ ਮੁੜ ਕੇ ਹੁਣ ਤੁਸੀਂ ਨੇਪਰੇ ਚੜਾਉਣਾ ਪੂਰਾ ਕੰਮ, ਠੀਕ ਆ?
ਓਏ ਆਹੋ ਕੋਈ ਗੱਲ ਨਹੀਂ ਆ ਭਾਬੀ, ਤੂੰ ਫਿਕਰ ਨਾ ਕਰ, ਪਰ ਜੇ ਤੈਨੂੰ ਕੋਈ ਪੁੱਛੇ ਨਾ ਕੋਈ ਵੀ ਤੇ ਤੁਸੀਂ ਮੇਰੇ ਉਹ ਮੇਰੇ ਵੱਲੋਂ ਕਹਿ ਦਿਓ ਵੀ ਉਹ ਨਹੀਂ ਹੈ ਵਿੱਚ।
ਆਹੋ। ਠੀਕ ਆ। ਹਾਂ ਹਾਂ। ਮੈਂ ਕਹਿਣਾ ਸਾਡੇ ਘਰ ਨਹੀਂ ਗਾ ਆਇਆ।
ਹਾਂ ਠੀਕ ਆ ਕਿ ਨਹੀਂ?
ਹਾਂ ਠੀਕ।
ਆਹੋ ਤੇ ਕੋਈ ਨਹੀਂ, ਬਾਕੀ ਸਾਰੀ ਮੈਂ ਗੱਲ ਕਰ ਲੈਣਾ ਆਪੇ ਹੀ।
ਠੀਕ ਆ।
ਆਹੋ।
ਚਲ ਬੈਠੋ ਫਿਰ ਮੈਂ ਚਾਹ ਬਣਾ ਕੇ ਲੈ ਕੇ ਆਵਾਂ।
ਉਹ ਨਹੀਂ ਭਾਬੀ, ਮੈਂ ਚਾਹ ਨਹੀਂ ਆ ਪੀਣੀ। ਪਤਾ ਗੱਲ ਕੀ ਆ, ਜੇ ਕਿਤੇ ਰਮਨ ਨੂੰ ਪਤਾ ਲੱਗ ਗਿਆ ਨਾ ਵੀ ਉੱਥੇ ਗਿਆ ਤੇ ਘਰ ਕਪੱਤ ਪੈ ਜਾਣਾ ਵਾ।
ਹੂੰ।
ਠੀਕ ਆ?
ਅੱਛਾ।
ਆਹੋ ਮੈਂ ਫੇਰ ਪਤਾ ਕਰਕੇ ਤੇ ਫੇਰ ਮੈਂ ਦੱਸੂਗਾ ਸਾਰੀ ਗੱਲ।
ਚਲੋ ਠੀਕ।
ਆਹੋ ਚੰਗਾ ਫਿਰ ਮੈਂ ਚੱਲਦਾ।
ਠੀਕ ਹੈ। ਜੇ ਹੁਣ ਸੋਨੇ ਦੇ ਰਿਸ਼ਤੇ ਦੀ ਦੱਸ ਪਾਈ ਆ, ਜੇ ਮੁੰਡਾ ਹੁਣ ਨੰਬਰ ਤੋਂ ਲੱਗਾ ਆ ਵਧੀਆ, ਤੇ ਫਿਰ ਮੁੜ ਕੇ ਸਾਨੂੰ ਹੋਰ ਕੀ ਚਾਹੀਦਾ? ਅਨਪੜ੍ਹ ਹੈਗੀ ਆ ਤੇ ਕੱਲ੍ਹ ਨੂੰ ਇਹਦਾ ਰਿਸ਼ਤਾ ਕਰਨਾ ਕਿਹਨਾਂ? ਚੱਲ ਜੇ ਤੁਰਿਆ ਵਾ ਤਾਂ ਹੁਣ ਆਪੇ ਕਰ ਹੁਣ ਆਪਣੇ ਸਾਰੀ ਚੜਾਊਗਾ, ਹੁਣ ਵਿੱਚ ਉਹ ਵੀ ਕੰਮ ਕਰਾਉਣ ਲੱਗਾ ਆ ਤੇ ਵਧੀਆ ਕਰਾਵੇਗਾ।
ਮੈਂ ਕਰਨ ਮੇਰੀ ਗੱਲ ਸੁਣ, ਮੈਂ ਕੱਲ ਦੀ ਤੇਰੇ ਮੂੰਹ ਵੱਲ ਵੇਖਣ ਡਈ ਆ, ਢਿੱਲਾ ਜਿਹਾ ਮੂੰਹ ਬਣਾ ਕੇ ਕਦੀ ਤੂੰ ਉੱਥੇ ਬਹਿ ਜਾਨਾ, ਕਦੀ ਤੂੰ ਇੱਥੇ ਬਹਿ ਜਾਨਾ। ਗੱਲ ਹੈ ਕੀ ਆ? ਮੈਨੂੰ ਗੱਲ ਤੇ ਦੱਸ, ਕੀ ਹੋਇਆ ਵਾ?
ਉਹ ਕੁਝ ਨਹੀਂ ਮੰਮੀ, ਮੈਨੂੰ ਵੀ ਹੋਣਾ।
ਮਾਂ ਆਪਣੀ ਨੂੰ ਸ਼ਦੈਣ ਬਣਾਉਣਾ ਵਾ? ਮੈਨੂੰ ਸਾਰਾ ਹੀ ਪਤਾ ਵਾ। ਕੀ ਗੱਲ ਹੋਈ ਆ ਦੱਸ ਮੈਨੂੰ।
ਉਹ ਮੰਮੀ ਗੱਲ ਕੀ ਹੋਣੀ ਆ, ਉਹ ਪਰਸੋਂ ਨਾਲ ਦਾ ਫੋਨ ਨਹੀਂ ਆਇਆ ਨਵਦੀਪ ਦੀਦੀ ਦਾ ਵੀ ਇਹ ਤਾਈ ਜੀ ਨਹੀਂ ਠੀਕ, ਤੇ ਮੈਂ ਜਦੋਂ ਚੱਲਾ ਸੀ ਤੁਸੀਂ ਮੈਨੂੰ ਰੋਕ ਲਿਆ ਸੀ।
ਹਾਂ। ਹਾਂ। ਆਹੋ। ਹਾਂ।
ਤੇ ਅੱਜ ਨਾ ਦੂਜੀ ਮਿਲੇ ਸੀ ਦੀਦੀ, ਰਮਨ ਦੀਦੀ ਮਿਲੇ, ਤੇ ਮੈਨੂੰ ਕਹਿੰਦੇ, ਮੈਂ ਕਿਹਾ ਚੱਲ ਕੋਈ ਗੱਲ ਤੁਰ ਕੇ ਜਾਣੇ, ਮੈਂ ਕਿਹਾ ਗਰਮੀ ਇੰਨੀ ਆ, ਮੈਂ ਘਰ ਛੱਡ ਆਉਂਦਾ ਵਾਂ।
ਅੱਛਾ। ਹੂੰ।
ਤੇ ਮੈਂ ਕਿਹਾ ਚੱਲ ਦੀਦੀ ਰੁਕ ਜਾਓ, ਬਹਿ ਜਾਓ ਤੁਸੀਂ, ਮੈਂ ਤੁਹਾਨੂੰ ਘਰ ਛੱਡ ਆਉਂਦਾ, ਕਿਤੇ ਇੰਨੀ ਧੁੱਪ 'ਚ ਜਾਓਗੇ। ਅਹੇ ਰਹਿਣ ਦੇ ਰਹਿਣ ਦੇ, ਸਾਨੂੰ ਤੇਰਾ ਕੀ ਸੌਖਾ। ਮੈਂ ਕਿਹਾ ਕੀ ਹੋ ਗਿਆ ਵਾ, ਗੱਲ ਤੇ ਦੱਸੋ।
ਹੂੰ।
ਅਹੇ ਰਹਿਣ ਦੇ, ਤੂੰ ਆਪਣੇ ਕੰਮ ਨਾਲ ਮਤਲਬ ਰੱਖ। ਮੈਂ ਕਿਹਾ ਮੈਨੂੰ ਗੱਲ ਦੱਸੋਗੇ ਫੇਰ ਹੀ ਪਤਾ ਲੱਗੂਗਾ। ਅਹੇ ਕੱਲ ਤੈਨੂੰ ਆਪਾਂ ਫੋਨ ਕੀਤਾ, ਮੰਮੀ ਸਾਡੀ ਏਡੀ ਨਹੀਂ ਠੀਕ, ਤੇ ਤੂੰ ਇੱਕ ਵਾਰੀ ਨਹੀਂ ਫੋਨ ਕਰਕੇ ਬਾਅਦ ਚ ਪੁੱਛਿਆ ਨਾ, ਤੂੰ ਆਪ ਹੀ ਆਇਆ। ਮੈਂ ਕਿਹਾ ਮੈਨੂੰ ਘਰ ਕੋਈ ਜ਼ਰੂਰੀ ਕੰਮ ਪੈ ਗਿਆ, ਮੇਰੇ ਕੋਲ ਨਹੀਂ ਆਇਆ ਗਿਆ। ਅਹੇ ਬੰਦਾ ਫੋਨ ਕਰਕੇ ਦੱਸ ਦਿੰਦਾ ਵਾ। ਮੈਂ ਕਿਹਾ ਮੇਰਾ ਫੋਨ 'ਚ ਚਾਰਜ ਹੈ ਨਹੀਂ, ਮੈਂ ਕਿੱਦਾਂ ਤੁਹਾਨੂੰ ਦੱਸਦਾ। ਅਹੇ ਨਾ ਜੇ ਸਾਡਾ ਸਕਾ ਭਰਾ ਹੁੰਦਾ ਉਹ ਸਾਡੇ ਨਾਲ ਏਦਾਂ ਥੋੜਾ ਕਰਨਾ ਸੀ, ਫਿਰ ਮਤਰੇਏ ਮਤਰੇਏ ਹੁੰਦੇ ਆ ਨਾ, ਏਦਾਂ ਗੱਲਾਂ ਕੀਤੀਆਂ ਦੋ ਚਾਰ ਹੋਰ। ਤੇ ਮੈਂ ਫਿਰ ਆ ਗਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਨਹੀਂ ਤੇ ਨਹੀਂ ਸਹੀ। ਇਹ ਕੋਈ ਗੱਲ ਨਹੀਂ, ਜਾ, ਕਿੰਨੀ ਆਕੜ ਹੋ ਗਈ ਤੇਰੀ, ਏਦਾਂ ਵਾ ਓਦਾਂ ਵਾ। ਮੈਂ ਕਿਹਾ ਮੈਨੂੰ ਕੀ ਪਤਾ ਸੀ ਵੀ ਇੰਨੀ ਤੇ ਤਾਈ ਜੀ ਨਹੀਂ ਠੀਕ। ਮੈਂ ਕਿਹਾ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਆ ਜਾਣਾ ਸੀ। ਮੈਂ ਹੁਣ ਘਰ ਜ਼ਰੂਰੀ ਕੰਮ ਪੈ ਗਿਆ ਸੀ ਮੈਨੂੰ ਕੋਈ।
ਨਹੀਂ ਤੇ ਤੂੰ ਕਹਿਣਾ ਸੀ ਸਕੂਟਰੀ ਤੁਹਾਡੇ ਘਰ ਵਾ ਤੇ ਤੁਸੀਂ ਜਾ ਕੇ ਦਵਾਈ ਨਹੀਂ ਲਿਆ ਸਕਦੇ ਆ?
ਆਹੇ ਆਏ ਨਾ ਨਵਦੀਪ ਦੀਦੀ ਫਿਰ ਤੁਰ ਕੇ ਗਏ ਦਵਾਈ ਲਿਆਉਣ।
ਓਦਾਂ ਲੂਰ ਲੂਰ ਫਿਰਦੀਆਂ ਜੇ ਤੁਸੀਂ।
ਇਹ ਏਦਾਂ ਵਾ। ਮੈਂ ਕਿਹਾ ਡਾਕਟਰ ਤਾਂ ਤੁਹਾਡੇ ਕੋਲ ਮਹਾਂ ਇਹਦੇ ਤਿੰਨ ਜਾਂ ਚਾਰ ਕਦਮਾਂ ਦੂਰ ਆ।
ਨਾਲੇ ਸਕੂਟਰੀ ਤਾਂ ਉਹਨਾਂ ਦੇ ਘਰ ਵਾ, ਉਹਦਾ ਕਦੇ ਅੱਡੇ ਤੇ ਤੁਰੀਆਂ ਰਹਿੰਦੀਆਂ ਵਾ, ਕਦੀ ਸ਼ਹਿਰ ਤੁਰੀਆਂ ਰਹਿੰਦੀਆਂ ਵਾ, ਤੇ ਦਵਾਈ ਲੈਣ ਜਾਣ ਨੂੰ ਲੋਕਾਂ ਨੂੰ ਫੋਨ ਕਰਨਾ। ਤੇ ਨਾਲੇ ਹੀ ਸਾਰੀ ਉਮਰ ਦਾ ਠੇਕਾ ਲਿਆ ਵਾ ਕਿ ਸਾਰੇ ਕੰਮ ਇਹਨਾਂ ਦੇ ਹੀ ਕਰਨੇ ਆ, ਸਾਡੇ ਕੋਲ ਨਹੀਂ ਕੀਤੇ ਜਾਂਦੇ। ਅੱਜ ਕੱਲ ਜਿੱਦਾਂ ਦਾ ਸਮਾਂ, ਆਪਣੇ ਕੰਮ ਨਹੀਂ ਹੁੰਦੇ।
ਮੈਂ ਤਾਂ ਫਿਰ ਕਿਹਾ ਅਹੇ ਤੈਨੂੰ ਬੋਲਣ ਦੀ ਨਾ ਅਕਲ ਹੀ ਭੁੱਲ ਗਈ ਆ, ਕੋਈ ਗੱਲ ਨਹੀਂ, ਏਦਾਂ ਵਾ ਓਦਾਂ ਵਾ, ਸਾਡਾ ਭਰਾ ਹੁੰਦਾ ਸਾਡੇ ਨਾਲ ਏਦਾਂ ਨਾ ਕਰਦਾ। ਤੇ ਮੈਂ ਕਿਹਾ ਤੁਸੀਂ ਕਿਹੜਾ ਮੈਨੂੰ ਆਪਣਾ ਸਮਝਿਆ ਵਾ।
ਕੋਈ ਗੱਲ ਨਹੀਂ, ਇੰਨੀਆਂ ਗੱਲਾਂ ਕੀਤੀਆਂ ਨਾ, ਮੈਂ ਜਾਨੀ ਆ ਘਰ ਇਹਨਾਂ ਦੇ, ਥੋੜਾ ਜਿਹਾ ਮੇਰਾ ਕੰਮ ਕਰਨ ਵਾਲਾ ਵਾ ਤੇ ਫੇਰ ਜਾਨੀ ਆ, ਇਹਦੀ ਮਾਂ ਨੂੰ ਠੰਡ ਪਾ ਕੇ ਆਉਣੀ ਆ ਵੀ ਆਪਣੀਆਂ ਕੁੜੀਆਂ ਦੀ ਜ਼ੁਬਾਨ ਨੂੰ ਲਗਾਮ ਦੇ ਲਾ, ਜ਼ਿਆਦਾ ਹੀ ਬਕ ਬਕ ਕਰਦੀਆਂ ਵਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਜਦੋਂ ਕਿਤੇ ਲੋੜ ਹੁੰਦੀ ਆ ਉਦੋਂ ਝੱਟ ਫੋਨ ਕਰ ਦਿੰਦੇ ਹੁੰਦੇ ਸੀ, ਉਦੋਂ ਇਹਨਾਂ ਨੂੰ ਕੱਲ੍ਹ ਦਾ ਚੇਤਾ ਆ ਜਾਂਦਾ ਹੁੰਦਾ ਸੀ। ਜੇ ਇੱਕ ਵਾਰੀ ਕਿਤੇ ਨਹੀਂ ਜਾਇਆ ਗਿਆ, ਕੋਈ ਕੰਮ ਪੈ ਗਿਆ ਵਾ, ਤੇ ਹੁਣ ਕਿੱਦਾਂ ਬੋਲਣ ਦੇ ਮੈਨੂੰ।
ਨਹੀਂ, ਨਾਲੇ ਇਹ ਆ ਵੀ ਠੇਕਾ ਥੋੜਾ ਲੈ ਲਿਆ ਵਾ, ਉਹੋ ਹੀ ਗੱਲ ਘੜੀ ਘੜੀ।
ਤੁਹਾਡੇ ਨਾਲ ਲੜ ਕੇ ਮੈਂ ਜਾਂਦਾ ਰਿਹਾ ਤੇ ਏਦਾਂ ਬੋਲੀਦਾ ਹੁੰਦਾ ਭਲਾ?
ਤੇ ਤੂੰ ਵੀ ਮਾਂ ਨੂੰ ਕਹਿਣਾ ਹੁਣਾ ਤੂੰ ਸ਼ਦੈਣ ਵਾ। ਚੱਲ ਚੰਗਾ ਹੋਇਆ ਤੇਰੀਆਂ ਵੀ ਅੱਖਾਂ ਖੁੱਲ ਗਈਆਂ, ਤੈਨੂੰ ਵੀ ਲੋ ਲੱਗ ਗਈ ਆ ਹੁਣ ਵੀ ਬਗਾਨੀਆਂ ਵਾ ਤੇ ਏਦਾਂ ਗੱਲਾਂ ਕਰਨ ਡੀਆਂ, ਜੇ ਆਪਣੀ ਭੈਣ ਹੁੰਦੀ ਤੇ ਏਦਾਂ ਹੀ ਬੋਲਦੀ ਭਲਾ? ਨਾਲੇ ਉਹ ਵੀ ਰਾਹ ਤੇ ਲਾਗੇ ਹਾਂ ਕੱਖ ਕੱਢਣ ਡਏ ਸੀ ਬੰਦੇ ਪੈਲੀ ਦੇ ਵਿੱਚੋਂ, ਕੀ ਕਹਿੰਦੇ ਹੋਣਗੇ ਵੀ ਇੰਨੀ ਕੁ ਕੂੰਦੀ ਅਕਲ ਵਾ ਇਹਨੂੰ, ਸਿਆਣੀ ਬਿਆਣੀ ਹੋਈ, ਕੱਲ ਨੂੰ ਬਗਾਨੇ ਘਰ ਜਾਣਾ ਵਾ, ਕੀ ਕਰੂ ਜਾ ਕੇ?
ਮੈਂ ਕਿਹਾ ਪਹਿਲੀ ਗੱਲ ਇਹ, ਮੈਂ ਜੇ ਮੈਂ ਡੱਬਾ ਲੈ ਕੇ ਆ ਗਿਆ ਸੀ, ਚਲੋ ਮੇਰੀ ਗਲਤੀ, ਮੈਂ ਤੁਹਾਨੂੰ ਨਹੀਂ ਦੱਸਿਆ। ਮੈਂ ਤੇਰੇ ਘਰ ਆਉਣ ਦੀ ਕੀ ਲੋੜ ਸੀ? ਅਹੇ ਆਪਾਂ ਤਾਂ ਦੱਸਣ ਆਈਆਂ ਕਿ ਸਾਡੇ ਨੱਬੇ ਪਰਸੈਂਟ ਆਏ। ਮੈਂ ਤੇ ਦੱਸਣ ਨਹੀਂ ਆਈਆਂ, ਤੇ ਨੀਵਾਂ ਵਿਖਾਉਣ ਆਈਆਂ ਸੀ ਮੈਨੂੰ।
ਚੱਲ ਕੋਈ ਨੀ, ਤੇਰੀਆਂ ਅੱਖਾਂ ਖੁੱਲ ਗਈਆਂ, ਤੈਨੂੰ ਪਤਾ ਲੱਗ ਗਿਆ ਹੁਣ ਮਾਂ ਤੋਂ ਚੋਰੀਆਂ ਕਮਾਉਣਾ ਹਾਂ, ਗਾਂਹ ਹੁਣ ਚੋਰੀ ਨਾ ਕਮਾਏਗਾ, ਘਰ ਦੱਸ ਕੇ ਜਾਵੇਂਗਾ ਨਾ। ਤੈਨੂੰ ਮੈਂ ਸਮਝਾਉਂਦੀ ਹੁੰਦੀ ਸੀ, ਪੁੱਤ ਅਸੀਂ ਮਾਂ ਪਿਓ ਵਾਂ, ਜਿੰਨਾ ਫਿਕਰ ਸਾਨੂੰ ਆ ਤੇਰਾ ਦੂਜਿਆਂ ਨੂੰ ਨੀਗਾ। ਪਰ ਤੂੰ ਆਨਾ ਸੀ ਨਾ ਉਹ ਮੇਰੀਆਂ ਭੈਣਾਂ ਵਾ, ਉਹ ਮੇਰੀ ਤਾਈ ਆ, ਲੱਲਾ ਤਾਈ ਕੋ ਪ੍ਰਸ਼ਾਦ ਬਸ ਦਾ ਮੈਂ ਕੀਤਾ ਹੀ ਆ।
ਉਹ ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਵੀ ਬਸ ਕਰੋ ਹੁਣ।
ਜਦੋਂ ਸੱਚੀਆਂ ਸੁਣਾਈਆਂ ਤੇ ਕਿੱਡੀਆਂ ਮਿਰਚਾਂ ਲੱਗੀਆਂ ਵਾ। ਕੋਈ ਗੱਲ ਨੀ, ਜਾਨੀ ਆ ਉਧਰ, ਉਹਦੀ ਤੇਲ ਚੰਬ ਤੇ ਮੈਂ ਕਰਕੇ ਆਉਂਦੀ ਆ। ਏਦਾਂ ਨੀ ਇਹਨਾਂ ਨੇ ਸੂਤਰ ਬਹਿਣਾ। ਅੱਜ ਇਹ ਗੱਲਾਂ ਕੀਤੀਆਂ ਵਾ, ਕੱਲ ਨੂੰ ਹੋਰ ਗੱਲਾਂ ਕਰਨਗੇ। ਅਸੀਂ ਨਾਲੇ ਇਹਨਾਂ ਦਾ ਕੰਮ ਕਰੀਏ ਤੇ ਨਾਲੇ ਇਹਨਾਂ ਕੋਲ ਬੇਇੱਜ਼ਤੀ ਕਰਵਾਈਏ। ਕੋਈ ਗੱਲ ਨੀ, ਹੁਣ ਤੇ ਨਾ ਤੂੰ ਤਿਆਰ ਹੋ ਜਾ ਮੇਰੀਆਂ ਗੱਲਾਂ ਝੋਲੀ ਚ ਪਾਉਣ ਨੂੰ। ਲੈ ਚੰਗਾ ਹੋਇਆ ਵਿਹੜੇ 'ਚ ਹੀ ਮਿਲ ਪਈ ਆ, ਇਹਦੇ ਨਾਲ ਨਾ ਇੱਥੇ ਹੀ ਗੱਲ ਕਰਦੀ ਆ, ਨਾਲੇ ਆਂਢ ਗੁਆਂਢ ਨੂੰ ਵੀ ਪਤਾ ਲੱਗੂ ਕਿ ਇਹ ਕੀ ਕਰਦੀਆਂ ਫਿਰਦੀਆਂ ਮਾਵਾਂ ਧੀਆਂ। ਭੈਣ ਜੀ ਬੈਠੇ ਜੇ?
ਹਾਂ ਬੈਠੀ ਬਹਿ ਜਾ।
ਬਹਿਣਾ ਮੈਂ ਕੀ ਆ, ਮੈਂ ਤਾਂ ਤੁਹਾਡੇ ਵੱਲ ਆਈ ਆ।
ਹਾਂ ਦੱਸੋ।
ਆਪਣੀਆਂ ਕੁੜੀਆਂ ਨੂੰ ਕਿਤੇ ਬੋਲਣ ਦੀ ਅਕਲ ਦੇ ਛੱਡੋ। ਕਰਨ ਨੂੰ ਕਿਤੇ ਨਾ ਕੁੜੀ ਨੇ ਸੌ ਸੌ ਗੱਲ ਕੀਤੀ ਆ, ਘਰ ਜਾ ਕੇ ਰੋਣ ਡਿਆ ਸੀ।
ਬਾਹਰ ਹੀ ਰੌਲਾ ਪਾਈਦਾ, ਅੰਦਰ ਜਾ ਕੇ ਗੱਲ ਕਰੀਦੀ ਆ।
ਅੱਛਾ, ਮੈਂ ਭੈਣ ਜੀ ਅੰਦਰ ਨੀ ਗਾ ਜਾਣਾ, ਜਿਹੜੀ ਗੱਲ ਕਰਨੀ ਆ ਨਾ ਮੈਂ ਇੱਥੇ ਵਿਹੜੇ 'ਚ ਹੀ ਕਰਨੀ ਆ।
ਵਿਹੜੇ 'ਚ ਨਹੀਂ ਗੱਲ ਕਰੀਦੀ ਹੁੰਦੀ ਉੱਚੀ, ਕਿਸੇ ਨੂੰ ਦੱਸੀਦਾ ਨਹੀਂ ਹੁੰਦਾ।
ਅੱਛਾ, ਦੂਜਿਆਂ ਨੂੰ ਪਤਾ ਲੱਗਣਾ ਹੀ ਆ।
ਅੰਦਰ ਬਹਿ ਕੇ ਗੱਲ ਕਰਦੇ ਆ।
ਮੈਂ ਅੰਦਰ ਨੀ ਗਾ ਜਾਣਾ। ਆਪਣੀਆਂ ਕੁੜੀਆਂ ਨੂੰ ਨਾ ਕੂਣ ਬੋਲਣ ਦੀ ਅਕਲ ਦਓ, ਭਲਕੇ ਬਗਾਨੇ ਘਰ ਜਾਣਾ ਵਾ।
ਤੇ ਕੁੜੀਆਂ ਨੇ ਕਿਹਾ ਕੀ ਆ?
ਕਿਹਾ ਕੀ ਆ, ਉਹਨੂੰ ਪੁੱਛ ਲਓ ਹਾਂ ਜਿਹੜੀ ਕਹਿ ਕੇ ਆਈ ਆ।
ਹਾਂ,
ਮੇਰੇ ਮੁੰਡੇ ਨੂੰ ਬੜੀਆਂ ਗੱਲਾਂ ਕੀਤੀਆਂ, ਰੋਣ ਡਿਆ ਵਾ ਘਰ ਉਹ। ਅੱਜ ਤੋਂ ਬਾਅਦ ਜੇ ਕੋਈ ਵੱਧ ਘੱਟ ਉਹਨੇ ਗੱਲ ਕੀਤੀ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਆ।
ਕੁੜੀਆਂ ਮੇਰੀਆਂ ਇਹੋ ਜਿਹੀਆਂ ਨਹੀਂ ਗੀਆਂ।
ਆਹੋ, ਤੁਹਾਡੇ ਵਾਸਤੇ ਤੇ ਚੰਗੀਆਂ ਹੀ ਆ, ਉਹ ਤਾਂ ਮੈਨੂੰ ਪਤਾ ਜਾਂ ਲੋਕਾਂ ਨੂੰ ਪਤਾ ਵੀ ਕਿੱਦਾਂ ਦੀਆਂ ਵਾ। ਸੜਕ ਤੇ ਲੜ ਕੇ ਆਈ ਆ।
ਲੋਕਾਂ ਨੂੰ ਪਤਾ ਕਿਸੇ ਨੇ ਕੁਛ ਨਹੀਂ ਕੀਤਾ, ਹੈਂ?
ਆਹੋ।
ਝੂਠ ਬੋਲਦੇ ਤੁਸੀਂ ਆਣ ਆਣ।
ਭੈਣ ਜੀ, ਮੇਰੀ ਇੱਕੋ ਗੱਲ ਸੁਣ ਲਓ, ਹੁਣੇ ਹੁਣੇ ਉਹਨਾਂ ਦਾ ਕੰਟਰੋਲ ਕਰ ਲਓ, ਨਹੀਂ ਤਾਂ ਬਗਾਨੇ ਘਰ ਨਾ ਪੰਚਾਇਤ ਲੈ ਕੇ ਜਾਣਾ ਪਿਆ ਕਰਨਾ ਜੇ। ਇਹ ਸੋਚ ਸਮਝ ਲਓ। ਤੇ ਨਾ ਹੈਗਾ ਜੇ ਪਿਓ ਉਹਨਾਂ ਦੇ ਸਿਰ ਤੇ, ਕਿੰਨੇ ਜਾਣਾ ਮਗਰ? ਜੇ ਕਹੋ ਨਾ ਵੀ ਚਾਚਾ ਚੱਲ ਜੇ, ਉਹਨੇ ਨੀ ਜੇ ਜਾਣਾ।
ਮੈਂ ਆਪੇ ਚੱਲ ਜਾ ਕਰੂੰਗੀ।
ਕੋਈ ਗੱਲ ਨੀ, ਚੱਲ ਜਿਓ ਚੱਲ ਜਿਓ, ਤੇ ਚੰਗੀ ਅਕਲ ਦੇਣ ਦੇ ਜੇ, ਦੇਈ ਜਾਓ।
ਆਹੋ, ਤੁਹਾਡੀ ਲੋੜ ਤੁਹਾਡੀ ਲੋੜ ਪੈਣੀ ਕੱਲ ਨੂੰ, ਜਿਹੜੀਆਂ ਤਾਏ ਚਾਚੇ ਹੀ ਜਾਂਦੇ ਹੁੰਦੇ ਆ ਮਗਰ ਹੈਂ।
ਤਾਏ ਚਾਚੇ ਤੇ ਤਾਂ ਹੀ ਜਾਣ ਨਾ ਜੇ ਜ਼ਬਾਨ ਉਹਨਾਂ ਦੀ ਮੂੰਹ 'ਚ ਹੋਵੇ ਤੇ।
ਹੂੰ
ਐਡੀ ਲੰਮੀ ਜ਼ਬਾਨ ਛੱਡੀ ਆ, ਚਾਚਿਆਂ ਤਾਇਆਂ ਨੇ ਬੇਇੱਜ਼ਤੀ ਕਰਾਉਣੀ ਜਾ ਕੇ।
ਇਸ ਤਰ੍ਹਾਂ ਨਹੀਂ ਕਰਾਉਂਦੇ ਬੇਇੱਜ਼ਤੀ।
ਮੈਂ ਬਾਰ-ਬਾਰ ਭੈਣ ਜੀ ਇੱਕੋ ਗੱਲ ਕਹਿਣ ਡਈ ਆ ਕਿ ਉਹਨਾਂ ਨੂੰ ਸਮਝਾ ਕੇ ਰੱਖੋ, ਪੜ੍ਹ ਕੇ ਉਹਨੂੰ ਜੱਜ ਨਹੀਂ ਲੱਗਣਾ, ਘਰ ਦਾ ਕੰਮ ਸਿਖਾ ਲਓ ਉਹਨੂੰ।
ਤੇ ਅੱਜ ਜੇ ਥੋੜਾ ਬਹੁਤਾ ਪੜੀਆਂ ਹੋਣਗੀਆਂ ਤਾਂ ਆਪਣੇ ਪੈਰਾਂ ਤੇ ਖੜੀਆਂ ਹੋਣਗੀਆਂ।
ਆਹੋ, ਬਹੁਤ ਪੈਰਾਂ ਤੇ ਖੜੀਆਂ ਹੋਣਾ।
ਤੇ ਹੋਰ
ਇੱਕ ਤਾਂ ਧਾਰਾਂ ਕੱਢਣ ਡਈ ਆ।
ਗੱਲਾਂ ਬਹੁਤੀਆਂ ਨਹੀਂ ਇਹ ਕਰੀਦੀਆਂ ਹੁੰਦੀਆਂ।
ਗੱਲਾਂ ਮੈਂ ਸੱਚੀਆਂ ਕਰਨ ਡਈ ਆ, ਤਾਂ ਹੀ ਮਿਰਚਾਂ ਲੱਗਣ ਡਈਆਂ ਵਾ।
ਆਹੋ, ਤੂੰ ਮੁੰਡੇ ਤੇ ਤਾਂ ਨਹੀਂ, ਤੁਹਾਡੀਆਂ ਵੀ ਤਾਂ ਧੀਆਂ ਲੱਗਦੀਆਂ ਹੀ ਆ।
ਮੈਂ ਕੋਈ ਵਾਧੂ ਗੱਲ ਨਹੀਂ ਕੀਤੀ, ਜੋ ਹੈਗਾ ਉਹ ਦੱਸਿਆ ਵਾ। ਲੱਗਦੀਆਂ ਵਾ ਧੀਆਂ ਜੇ ਚੱਜ ਨਾਲ ਬੋਲਣ ਤੇ।
ਆਹੋ, ਬੋਲਦੀਆਂ ਬੜਾ ਸੋਹਣਾ ਵਾ, ਉਹ ਕੁਛ ਨੀ ਆਂਦੀਆਂ ਆ, ਗੱਲਾਂ ਜਾਣ ਜਾਣ ਕੇ ਦੋ ਦੋ ਚਾਰ ਚਾਰ ਲਾ ਲਾ ਕੇ ਨੀ ਦੱਸਣ ਡਏ ਤੁਸੀਂ ਆਣ ਕੇ।
ਜਦੋਂ ਸੜਕ ਤੇ ਲੜਦੀ ਸੀ ਨਾ, ਤੇ ਜਿਹੜੇ ਪੱਠੇ ਪੁੱਠੇ ਵੱਢਣ ਵਾਲੇ ਸੀ, ਉਹ ਆਪ ਆਣ ਕੇ ਦੱਸਣ ਡਏ ਸੀ ਵੀ ਤੁਹਾਡੀਆਂ ਕੁੜੀਆਂ ਦੀਆਂ ਇੰਨੀਆਂ ਜ਼ਬਾਨਾਂ।
ਹੂੰ
ਆਹ ਜੋੜੇ ਹੱਥ, ਮੇਰੇ ਮੁੰਡੇ ਨੂੰ ਕੋਈ ਗੱਲ ਨਾ ਕਰਿਆ ਕਰੋ, ਮੇਰੇ ਤੋਂ ਨਹੀਂ ਤਾਂ ਬੁਰਾ ਕੋਈ ਨਹੀਂ ਜੇ।
ਚੱਲ ਜਾ ਜਾ ਆਪਣੇ ਘਰ ਨੂੰ।